Good morning ma'am.
Good morning.
ਹਾਂਜੀ, ਅੱਜ ਕੀ ਕਰਦੇ ਪਏ ਤੁਸੀਂ?
ਅੱਜ ਮੱਖਣ ਕੱਢ ਰਹੇ ਆ।
ਅੱਛਾ ਅੱਛਾ, ਠੀਕ ਆ, ਵਧੀਆ ਏ ਚਲੋ।
ਹਾਂਜੀ।
ਅੱਜ ਤੁਸੀਂ ਇਕੱਲੇ ਹੀ ਘਰੇ?
ਹਾਂਜੀ। ਅੱਜ ਜਗਸਿਰ ਦੇ ਪਾਪਾ ਤੇ ਜਗਸਿਰ ਗਏ ਹੋਏ ਆ ਬਾਬੇ ਸ਼ਹੀਦੀ ਮੱਥਾ ਟੇਕਣ।
ਹਾਂਜੀ।
ਤੇ ਖੁਸ਼ ਹਰਿਮੰਦਰ ਸਾਹਿਬ ਮੱਥਾ ਟੇਕਣ ਗਿਆ, ਉਹ ਉੱਥੋਂ ਹੀ ਗਿਆ ਹੈ, ਮੰਮੀ ਉਹਨਾਂ ਦੇ ਪਿੰਡੋਂ ਬੱਸ ਗਈ ਆ।
ਅੱਛਾ ਅੱਛਾ। ਹਾਂਜੀ।
ਤੇ ਉੱਥੋਂ ਗਏ ਸਾਰੇ ਮੱਥਾ ਟੇਕਣ।
ਠੀਕ ਆ।
ਜੇ ਆਪਣੇ ਕਰਮਾਂ 'ਚ ਵੀ ਆਪਾਂ ਵੀ ਚੱਲਾਂਗੇ ਸ਼ਾਮ ਨੂੰ।
ਚਲੋ। ਹਾਂਜੀ ਹਾਂਜੀ, ਸਹੀ ਗੱਲ ਏ। ਬਿਲਕੁਲ, ਜੇ ਕਰਮਾਂ 'ਚ ਹੋਇਆ ਤਾਂ ਜ਼ਰੂਰ ਮੱਥਾ ਟੇਕ ਕੇ ਆਵਾਂਗੇ।
ਸਹੀ ਗੱਲ। ਬਾਬੇ ਸ਼ਹੀਦਾਂ ਦਾ ਸਾਨੂੰ ਬੁਲਾਵੇ,
ਸਹੀ ਗੱਲ ਏ, ਸਹੀ ਗੱਲ ਏ।
ਅਸੀਂ ਵੀ ਘਰ ਆਈਏ ਦਰਸ਼ਨ ਮੇਲੇ।
ਸਹੀ ਗੱਲ ਏ।
ਹਮ, ਅੱਜ ਅਮਨ ਵੀ ਨਹੀਂ ਆਈ।
ਅੱਜ ਅਮਨ, ਹੁਣੇ ਉਹਨੂੰ ਮੈਂ ਫੋਨ ਲਾਇਆ ਸੀ, ਕਹਿੰਦੀ ਮੈਂ ਬਾਥਰੂਮ ਸਾਫ਼ ਕਰਦੀ ਪਈ ਆ। ਵਿਚਾਰੀ।
ਸਾਫ ਸਫਾਈਆਂ।
ਉਹ ਫਿਰ ਵਿਆਹ ਕਰਕੇ ਕਹਿੰਦੀ ਹੁਣ ਸਾਫ਼ ਸਫਾਈਆਂ, ਨਾਲੇ ਵੈਸੇ ਵੀ ਵਾਸ਼ਰੂਮ ਤਾਂ ਚਲੋ ਹਨਾ ਆਪਾਂ ਡੇਲੀ ਸਾਫ਼ ਕਰਦੇ।
ਸਹੀ ਗੱਲ ਆ। ਹੋਰ YouTube family, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਆ, ਕਿਵੇਂ ਹੋ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਿੱਥੇ ਵੀ ਰਹਿ ਰਹੇ ਹੋਵੋਗੇ ਆਪੋ ਆਪਣੀ ਥਾਂ ਵਧੀਆ ਖੁਸ਼ ਰਹਿ ਰਹੇ ਹੋਵੋਗੇ।
ਹਾਂਜੀ।
ਤੇ ਬਾਕੀ ਅੱਜ ਬੈਟਰ ਆ ਪਹਿਲਾਂ ਨਾਲੋਂ ਤੇ ਕੰਮ ਚੱਲੀ ਜਾ ਰਿਹਾ। ਤੇ ਉਮੀਦ ਕਰਦੀ ਹਾਂ ਤੁਸੀਂ ਇਸੇ ਤਰ੍ਹਾਂ ਹੀ ਖੁਸ਼ ਰਹੋ, ਹੱਸਦੇ ਖੇਡਦੇ ਰਹੋ, ਸਾਡੇ ਵਲੌਗ ਵੇਖਦੇ ਰਹੋ ਤੇ ਸਾਨੂੰ ਵਧੀਆ ਵਧੀਆ ਕਮੈਂਟ ਕਰਦੇ ਰਹੋ।
ਸਹੀ ਗੱਲ ਏ। ਹਾਂਜੀ ਮੈਮ, ਹੁਣ ਆਪਾਂ ਕਿੱਥੇ ਚੱਲੇ ਆ?
ਆਪਾਂ ਚੱਲੇ ਆ ਡੇਜ਼ੀ ਦਾ ਮਾਂ ਪਤਾ ਲੈ ਕੇ।
ਡੇਜ਼ੀ। ਅੱਛਾ, ਵਿਚਾਰੀ ਬੈਠੀ ਹੋਣੀ, ਡੀਕਦੀ ਹੋਣੀ ਮੇਰਾ ਹਜੇ ਖਾਣਾ ਨਹੀਂ ਆਇਆ।
ਸਹੀ ਗੱਲ ਆ, ਅੱਗੇ ਤਾਂ ਇਹ ਭਾਜੀ ਹੁੰਦੇ ਜਗਸਿਰ ਦੇ ਪਾਪਾ, ਤੇ ਅੱਜ ਆਪਣੀ ਡਿਊਟੀ ਲੱਗ ਗਈ।
ਹਾਂਜੀ। ਸਹੀ ਗੱਲ ਏ।
ਆਪਣਾ ਸਲੂਨ ਵੇਖੋ ਕਿਵੇਂ ਤਹਿਸ ਨਹਿਸ ਹੋਇਆ ਪਿਆ।
ਸਹੀ ਗੱਲ ਆ, ਕਿਹੜਾ ਸਮਾਨ ਕਿੱਧਰ ਪਿਆ, ਕਿਹੜਾ ਕਿੱਧਰ।
ਚਲੋ ਬਈ ਚਲੋ।
ਚਲੋ ਚਲੋ ਚੱਲੀਏ।
ਹੋਰ ਅੱਜ ਕੱਲੇ ਕੱਲੇ ਜੇ ਰਹਿ ਗਏ ਆ ਨਾ।
ਹਾਂਜੀ, ਖਾਲੀ ਖਾਲੀ ਜਿਹਾ ਲੱਗਦਾ ਨਾ ਅੱਜ।
ਹਾਂ।
ਉਹ ਆਪਣੀ ਉਹ ਆਪਣੀ ਨਵੀਂ ਗੱਡੀ ਖੜੀ ਹੈ।
ਡੇਜ਼ੀ। ਯੈਸ, ਉਹ ਆਇਆ ਸੀ ਅੱਜ ਬ੍ਰਦਰ ਮੇਰਾ ਕਜ਼ਨ, ਤੇ ਉਹ ਆਪਣੇ ਵਾਲੀ ਲੈ ਗਿਆ ਤੇ ਇਹ ਡੱਕ ਗਿਆ।
ਹਾਂਜੀ। ਅੱਛਾ ਅੱਛਾ।
ਕਹਿੰਦਾ ਉਹਨਾਂ ਨੇ ਹਰਮਨ ਉੱਥੇ ਜਾਣਾ ਏ, ਇਹ ਕਿੱਥੇ, ਸਰਹੰਦ।
ਅੱਛਾ ਅੱਛਾ।
ਸਰਹੰਦ ਜਾਣਾ ਅੱਜ ਸਾਰੀ ਫੈਮਿਲੀ ਨੇ ਮੱਥਾ ਟੇਕਣ।
ਠੀਕ ਆ। ਠੀਕ ਆ, ਚਲੋ ਵਧੀਆ ਏ, ਨਾਲੇ ਆਪਣੀ ਗੱਡੀ ਵੀ।
ਹਾਂ, ਇੱਥੇ ਕਿੰਨੀ ਸੋਹਣੀ ਛਾਂ ਨਾ।
ਸਹੀ ਗੱਲ ਏ। ਡੇ
ਇੱਥੇ ਖੇਡਣਾ ਚਾਹੀਦਾ ਹੈ ਨਾ ਬਚਪਨ ਚ ਜਿਵੇਂ ਖੇਡਦੇ,
ਸਹੀ ਗੱਲ ਏ।
ਖੇਡਣਾ ਚਾਹੀਦਾ। ਡੇਜ਼ੀ, ਤੇਰੇ ਭਾਂਡੇ ਭੁੰਡੇ ਕਿੱਥੇ ਆ? ਰਸੋਈ ਤੇਰੀ ਕਿੱਥੇ ਆ?
ਪੀਲਾ ਪੀਲਾ ਜਲਦੀ। ਕਈ ਵਾਰੀ ਕੋਲ ਖੜ ਕੇ ਨਾ ਪਿਆਈਏ ਤੇ ਉਵੇਂ ਹੀ ਛੱਡ ਦਿੰਦੀ ਆ।
ਰੋ ਹਾਂਜੀ।
ਹੂੰ।
ਰੋਟੀ ਵੀ ਨਹੀਂ ਖਾਧੀ ਹਨਾ ਇਹਨੇ, ਕੱਲਾ ਦੁੱਧ ਹੀ।
ਉਹਨੂੰ ਦੁੱਧ ਦਾ ਲਾਲਚ ਹੁੰਦਾ, ਮੈਨੂੰ ਇਹ ਸੀ ਪਹਿਲਾਂ ਰੋਟੀ ਖਾ ਲਵੇ ਫਿਰ ਦੁੱਧ ਪੀ ਲੂਗੀ।
ਹਾਂਜੀ।
ਪਰ ਦੁੱਧ ਦੇ ਲਾਲਚ ਚ ਹੁਣ ਰੋਟੀਆਂ ਭਲਾ ਪਈਆਂ ਹੀ ਰਹਿ ਜਾਣ।
ਸਹੀ ਗੱਲ ਏ।
ਰੋਟੀ ਘੱਟ ਖਾਂਦੀ ਆ। ਜਦੋਂ ਸਗੋਂ ਬੱਚੇ ਸੀਗੇ ਨਾ, ਉਦੋਂ ਰੋਟੀ ਵੀ ਵਾਧੂ ਖਾ ਲੈਂਦੀ ਤਿੰਨ ਤਿੰਨ ਟਾਈਮ।
ਹਾਂਜੀ।
ਹੁਣ ਦੁੱਧ ਲੱਸੀ ਤੇ ਬਸ।
ਉਦੋਂ ਉਹ ਵਿਚਾਰੇ ਨੂੰ ਚਿੰਬੜੇ ਰਹਿੰਦੇ ਸੀ ਨਾ, ਤਾਂ ਕਰਕੇ ਇਹਨੂੰ ਭੁੱਖ ਲੱਗਦੀ ਹੋਣੀ ਉਦੋਂ ਜ਼ਿਆਦੀ।
ਹੂੰ। ਅੱਜ ਆਪਾਂ ਹੁਣ ਆਪਣਾ ਕੰਮ ਹੋ ਗਿਆ ਸਾਰਾ ਤੇ ਮੇਰਾ ਇਰਾਦਾ ਏ ਅੱਜ ਮੇਰਾ ਇੱਕ ਮੈਨੀ ਪੈਡੀਕਿਉਰ ਤੇ ਕਰ ਲਈਏ ਤੇ ਇੱਕ ਕੋਈ ਫੇਸ ਦਾ ਕਰ ਲਈਏ ਟਰੀਟਮੈਂਟ।
ਹਾਂਜੀ। ਹਾਂਜੀ। ਹਾਂਜੀ, ਠੀਕ ਆ।
ਤਾਂ ਨਹੀਂ ਗਿਆ ਦੁੱਧ।
ਇਹ ਕੀ ਕਰਦੀ ਏ? ਜਿਵੇਂ ਫੌਜੀ ਕਰਦੇ ਨੀ ਹੁੰਦੇ ਪਰੇਡ।
ਮਸਤ ਗਈ।
ਆਵੇ ਦੁੱਧ ਪੀ ਕੇ ਪੂਰੀ ਪਈ ਲੰਮੇ। ਹੁਣ ਆਏਗੀ ਫੇਰ ਇੱਧਰ ਨੂੰ।
ਇੱਕ ਸਕਿੰਟ ਵੀ ਨਹੀਂ ਟਿਕਾ ਕਰਦੀ ਪਈ।
ਸਹੀ ਗੱਲ ਏ। ਹਾਂਜੀ। ਇਹ ਮੈਨੂੰ ਲੱਗਦਾ ਕਹਿੰਦੀ ਹੋਣੀ ਸ਼ੁਕਰ ਹੈ ਕਿਤੇ ਮਗਰੋਂ ਲੱਥੇ।
ਤੰਗ ਬੜਾ ਕਰਦੇ ਸੀ ਵਿਚਾਰੀ ਨੂੰ।
ਬੜਾ ਵਿਚਾਰੀ ਨੂੰ ਤੰਗ ਕਰਦੇ ਹੁੰਦੇ ਸੀਗੇ।
ਚੁੰਡ ਚੁੰਡ ਕੇ ਐ ਬੁਰਾ ਹਾਲ ਕਰਤਾ।
ਇਹ ਕਿਤੇ ਫੇਰੇ ਤਾਂ ਨਹੀਂ ਲੈਂਦੀ ਪਈ?
ਉਹੀ ਤਾਂ ਗੱਲ ਆ।
ਆਪਣੇ ਤੋਂ ਗੇੜਾ ਕੱਢ ਕੇ ਫੇਰ ਉੱਥੇ ਜਾ ਕੇ ਬਹਿ ਜਾਂਦੀ।
ਆਹੋ। ਹੈਲੋ ਡੇਜ਼ੀ।
ਮਿੰਟ ਚ ਕੰਨ ਖੜੇ ਕਰ ਲੈਂਦੀ।
ਜੀ ਬਹਿ ਜਾ, ਸਿਟ ਡਾਊਨ, ਸਿਟ ਡਾਊਨ, ਸਿਟ ਡਾਊਨ।
ਚੱਲ ਡੇਜ਼ੀ।
ਕੀ ਜੀ, ਚੱਲ ਚੱਲ ਗਏ ਅਸੀਂ। ਸਾਡਾ ਦੁੱਧ ਘਿਓ ਉੱਤੇ ਪਿਆ।
ਹਾਂਜੀ ਮੈਮ, ਕਾਹਦੀ ਤਿਆਰੀ ਕਰਨ ਲੱਗੇ ਹੋ ਤੁਸੀਂ?
ਅਸੀਂ ਘੋੜੇ ਚੜਨ ਦੀ ਤਿਆਰੀ ਕਰਨ ਲੱਗੇ।
ਸਹੀ ਗੱਲ ਏ।
ਅਸੀਂ ਕੀ ਕਰਨਾ, ਹਾਰੀ ਜਿਹੜੀ ਦਵਾਈਆਂ ਕਦੇ ਬਠਿੰਡੇ ਵਾਲੀ ਤੇ ਕਦੇ ਆਹ ਵਾਲੀ ਬੁਖਾਰ ਵਾਲੀ।
ਸਹੀ ਗੱਲ ਏ, ਦਵਾਈਆਂ ਹੀ ਨਹੀਂ ਟਿਕਣ ਦਿੰਦੀਆਂ।
ਮੈਨੂੰ ਤਾਂ ਚੇਤਾ ਰੱਖਣਾ ਪੈਂਦਾ ਕਿਹੜੀ ਖਾ ਲਈ, ਕਿਹੜੀ ਰਹਿ ਗਈ।
ਸਹੀ ਗੱਲ ਏ, ਇੰਨੀਆਂ ਤਾਂ ਦਵਾਈਆਂ ਨੇ।
ਉਹੀ ਤਾਂ ਗੱਲ ਆ, ਮੈਂ ਨੀ ਪੁੱਛਣਾ, ਜਿੰਨਾ ਮੈਂ ਭੱਜਦੀ ਸੀ ਦਵਾਈਆਂ ਤੋਂ, ਹੁਣ ਓਨਾ ਹੀ ਪਤਾ ਨਹੀਂ ਕਿਉਂ।
ਸਹੀ ਗੱਲ ਏ, ਹੁਣ ਉਨੀਆਂ ਹੀ ਦਵਾਈਆਂ ਖਾਣੀਆਂ ਪੈਂਦੀਆਂ ਨੇ।
ਇੱਧਰ ਵੇਖੋ ਡੰਗਰਾਂ ਵਾਲੀ ਗੋਲੀ।
ਐਡੀ ਵੱਡੀ ਗੋਲੀ।
ਅੱਗੇ ਇਹ ਵੀ ਵੇਖ ਕੇ ਕਹਿੰਦੇ ਹਾਏ ਕਿਵੇਂ ਖਾਏਂਗੀ ਏਡੀਆਂ ਮੋਟੀਆਂ ਮੋਟੀਆਂ।
ਐ ਲੱਗਦਾ ਨਾ ਜਿਵੇਂ ਸੰਗ ਚ ਨਾੜ ਜਾ,
ਅੜਦੀਆਂ ਐ।
ਹਨਾ, ਡਰ ਜਾ ਲੱਗਦਾ ਗੋਲੀਆਂ ਖਾਣ ਲੱਗਿਆ।
ਹੂੰ।
ਦਵਾਈਆਂ ਵੀ।
ਲਾ ਕੋਮਲ, ਤੇਰੇ ਅੰਕਲ ਹੈ ਵੀ ਨਹੀਂ ਤਾਂ ਵੀ ਮੈਚ ਚੱਲੀ ਜਾਂਦਾ ਸਾਰੀ ਦਿਹਾੜੀ।
ਸਹੀ ਗੱਲ ਏ।
ਆਪ ਉੱਠ ਕੇ ਚਲੇ ਗਏ, ਟੀਵੀ ਜਾਂਦਾ ਹੁਣ।
ਸਹੀ ਗੱਲ ਹੈ, ਟੀਵੀ ਵਿਚਾਰਾ।
ਚੱਲਦਾ ਹੀ ਰਹਿੰਦਾ।
ਇਹਨੂੰ ਸਜ਼ਾ ਤਾਂ ਨਹੀਂ ਮਿਲੀ ਹੋਈ?
ਇਹਨੂੰ ਵਿਚਾਰੇ ਨੂੰ ਸਜ਼ਾ ਹੀ ਆ ਕਿ ਆ ਆਪਾਂ ਵੀ ਕੋਠੇ ਤੇ ਕੱਪੜੇ ਲਾ ਲਈਏ, ਨਾਲੇ ਗਾਇਜ਼ ਨੂੰ ਵਿਊ ਉੱਪਰਲਾ ਦਿਖਾ ਲਿਆਉਣੇ, ਮਾਹੌਲ ਚਾਲ।
ਹਾਂਜੀ, ਸਹੀ ਗੱਲ ਏ।
ਹਨਾ?
ਪਹਿਲਾਂ ਤਾਂ ਆਹ ਵਿਊ ਵਿਖਾਈਏ ਸਾਡੇ ਬਾਰੀ ਵਿੱਚ ਦੀ।
ਸਹੀ ਗੱਲ ਆ।
ਇੱਥੋਂ ਤੇ ਸਾਨੂੰ ਪਤਾ ਲੱਗ ਜਾਂਦਾ ਕੌਣ ਆਉਂਦਾ, ਕੌਣ ਜਾਂਦਾ।
ਸਹੀ ਗੱਲ। ਵਾਹ।
ਸਾਡੀਆਂ ਮਹਿੰਦੀ ਵਾਲੀਆਂ ਕੀਪਾਂ ਕੱਲ੍ਹ ਦੀਆਂ ਇੱਥੇ ਪਈਆਂ।
ਹਾਂ, ਅੱਜ ਵੇਖੋ ਆਹ ਕੀ ਮਤਲਬ ਨੇਰੀ ਨੇਰੀ ਦਾ ਹਨਾ।
ਇਹ ਬੂਰਜੇ ਜਿਹੜੇ ਹੁੰਦੇ ਅਹ, ਇਹ ਜਿਵੇਂ ਛਪੈਦਿਆਂ ਦੇ ਨਹੀਂ ਹੁੰਦੇ, ਉਹ ਵਾਲੇ ਨਹੀਂ ਲੱਗਣ ਦੇ।
ਬੂਰ ਜਿਹਾ ਪਿਆ ਜਿਹੜਾ ਨਾ ਰੁੱਖਾਂ ਦਾ।
ਪਰ ਛਪੈਦੇ ਉਹ ਉਧਰ ਹੈਗੇ ਨਹੀਂ, ਇੱਧਰ ਤਾਂ ਹੈਗੇ ਨਹੀਂ।
ਹਾਂ, ਉਧਰ ਹੈਗੇ। ਹਵਾ ਵਗਦੀ ਹੈ ਨਾ, ਦੂਰੋਂ ਆਉਂਦਾ।
ਹਾਂਜੀ, ਵਾਓ, ਕਿੰਨਾ ਸੋਹਣਾ ਵਿਊ ਆ ਉਹ ਕੋਠੇ ਦਾ ਹਨਾ।
ਹਾਂ, ਕੱਲ ਮੈਂ ਵਿਖਾਇਆ ਸੀ ਕੱਲ ਵਾਲੇ ਵਲੌਗ ਚ ਪੁੱਲ ਦਾ।
ਹਾਂਜੀ।
ਕੋਠੇ ਤੋਂ ਦੀਂਦਾ, ਹੁਣ ਤਾਂ ਕਾਫੀ ਉੱਚਾ ਲੱਗਣ ਲੱਗ ਪਿਆ।
ਸਹੀ ਗੱਲ ਏ।
ਗੁਆਂਢੀਆਂ ਦੇ ਕੋਠੇ ਵੀ ਕਾਫੀ ਹੱਦ ਤੱਕ ਬਹੁਤ ਸੋਹਣੀ ਬਣ ਰਹੀ ਹੈ।
ਹਾਂਜੀ।
ਇੱਕ ਪਾਸੇ ਸਾਡੇ ਪੁਲ ਬਣ ਰਿਹਾ ਤੇ ਦੂਜੇ ਪਾਸੇ ਕੋਠੀ ਬਣ ਰਹੀ ਆ।
ਕੋਠੀ ਬਣ ਰਹੀ ਏ।
ਇਹ ਤਰੱਕੀਆਂ ਚ ਪੂਰੀ। ਰੈੱਡ ਕਲਰ ਦੀ ਕਾਰ ਕਿੰਨੀ ਸੋਹਣੀ ਲੱਗਦੀ ਹੈ ਨਾ।
ਸਹੀ ਗੱਲ ਆ। ਹੈਗੀ ਵੀ ਨਿੱਕੀ ਜੀ ਏ।
ਹਾਂ,
ਜਿਹੜੀਆਂ ਦਸਾਂ ਦਸਾਂ ਵਾਲੀਆਂ ਮੇਲੇ 'ਚ ਨਹੀਂ ਮਿਲਦੀਆਂ, ਉਹਦੇ ਵਰਗੀ ਲੱਗਦੀ।
ਉਹਦੇ ਵਰਗੀ ਲੱਗਦੀ ਨਾ। ਕਿੰਨੀਆਂ ਤੇਜ਼ ਗੱਡੀਆਂ, ਉਹ ਵੇਖੀ ਉਹਨਾਂ ਤੇ ਜਿਵੇਂ ਰੇਸ ਲਾਈ ਹੁੰਦੀ।
ਸਹੀ ਗੱਲ ਆ। ਟਰੈਕਟਰ ਵੇਖਿਓ, ਸੰਗਤਾਂ ਆਉਂਦੀਆਂ ਪਈਆਂ ਨੇ।
ਹਾਂ, ਤੇ ਗਏ ਹੋਣੇ ਆ ਕੋਈ ਮੱਸਿਆ ਮੇਲੇ।
ਸਹੀ ਗੱਲ ਹੈ, ਸੜਕ ਨੂੰ ਇੱਕ ਮਿੰਟ ਦੀ ਵੇਲ ਨਹੀਂ ਹਨਾ।
ਮੈਂ ਨੀ ਰਾਤ ਦੇ ਬਾਰਾਂ ਵਜੇ ਤੱਕ ਵੀ ਚੀਜ਼ਾਂ ਲੰਘੀ ਜਾਂਦੀਆਂ, ਕਈ ਵਾਰੀ ਇੱਕ ਡੇਢ ਵਜੇ ਉੱਠ ਕੇ ਨਾ ਤਾਂ ਵੀ ਲੰਘੀ ਜਾਂਦੀਆਂ ਚੀਜ਼ਾਂ।
ਹਾਂਜੀ। ਸਹੀ ਗੱਲ ਆ, ਮੋਟਰਸਾਈਕਲ ਆਈ ਜਾਂਦੇ, ਜਾਈ ਜਾਂਦੇ।
ਹੂੰ, ਕਣਕਾਂ ਬਸ ਹੁਣ ਪੱਕਣੀਆਂ ਸ਼ੁਰੂ ਹੋ ਜਾਣੀਆਂ ਨਾ, ਥੋੜੀਆਂ ਥੋੜੀਆਂ ਯੈਲੋ ਜਿਹੀਆਂ ਹੁੰਦੀਆਂ ਜਾਂਦੀਆਂ।
ਹਾਂਜੀ। ਸਹੀ ਗੱਲ ਏ।
ਬਸ ਆ ਅਪ੍ਰੈਲ ਚੜ ਗਿਆ ਤੇ ਸਮਝੋ ਅੱਧ ਅਪ੍ਰੈਲ ਨੂੰ ਵਾਢੀ ਸ਼ੁਰੂ।
ਉਹ ਵੀ ਉਧਰ ਅੱਧੀਆਂ ਤਾਂ ਲੱਗਦਾ ਜਿਵੇਂ ਪੱਕੀਆਂ ਹੋਈਆਂ ਨੇ ਹਨਾ।
ਹਾਂ, ਉਹ ਧੁੱਪ ਜਿੱਧਰ ਉਧਰ ਨਾ।
ਹਾਂਜੀ।
ਹੂੰ, ਉਹ ਅਗੇਤਰੀ ਪਿਛੇਤਰੀ ਦਾ ਹਿਸਾਬ ਹੋ ਜਾਂਦਾ ਨਾ।
ਹਾਂਜੀ, ਇੱਧਰ ਕਿੱਡੀ ਸੋਹਣੀ ਕਣਕ ਲੱਗਦੀ।
ਹੂੰ, ਬਸ ਪੰਦਰਾਂ ਦਿਨਾਂ ਨੂੰ ਵਾਢੀ ਪੈ ਜਾਣੀ।
ਸ਼ੁਰੂ।
ਹੋਰ ਮੁੜ ਕੇ।
ਬਸ ਫਿਰ ਫਿਰ ਸੀਜ਼ਨ ਬਿਜ਼ੀ।
ਸਹੀ ਗੱਲ। ਹੁਣ ਤੜਕੇ ਕਿਵੇਂ ਪ੍ਰੈਸਾਂ ਹੋਣ ਲੱਗ ਪਈਆਂ?
ਹੂੰ।
ਕਿੱਧਰ ਦੀ ਤਿਆਰੀ?
ਮੱਲਾਂ ਵਾਲਾ ਫਿਰ ਜ਼ੀਰਾ।
ਹੂੰ, ਅੱਜ ਬੜੇ ਰੌਂਡੀਆਂ ਲੱਗ ਰਹੀਆਂ।
ਆਹਾ ਹਾ, ਡੈਡੀ ਵਾਲੇ ਕੰਮ ਮਾਈ ਕਰਨੇ।
ਹੂੰ ਤੇ ਗਾਇਜ਼, ਅੱਜ ਅਸੀਂ ਲਗਾ ਰਹੇ ਹਾਂ ਝਾੜੂ। ਅੱਜ ਨਹੀਂ, ਮਤਲਬ ਲਾਈਦਾ ਤਾਂ ਡੇਲੀ
ਅੱਜ ਹੀ ਲਾਉਣਾ ਐ, ਦਸਾਂ ਦਿਨਾਂ ਬਾਅਦ ਲਾਇਆ।
ਡੇਲੀ ਲਾਈਦਾ ਹੈ, ਦਸਾਂ ਦਿਨਾਂ ਬਾਅਦ ਨਹੀਂ। ਗਾਇਜ਼ ਨੂੰ ਪਤਾ ਅਸੀਂ ਰੋਜ਼ ਘਰ ਵਿਖਾਉਣੇ, ਨੀਟ ਐਂਡ ਕਲੀਨ ਕਰੀਦਾ ਘਰ। ਯੈਸ, ਕੁੜੀਆਂ ਦੀ ਵੇਟ ਕਰਦੀ ਪਈ ਆ, ਹੱਲੇ ਤੱਕ ਤਾਂ ਨਹੀਂ ਆਈਆਂ ਹੈ।
ਉਹਨਾਂ ਨੂੰ ਪੁੱਛ ਲਵਾਉਣਾ। ਕੁੜੀਆਂ ਦੀ ਵੇਟ ਹੋ ਰਹੀ ਹੈ, ਉਹਨਾਂ ਨੂੰ ਪੁੱਛ ਲਵਾਵਾਂਗੇ ਆਪਾਂ ਵਿਹਲੇ ਰਵਾਂਗੇ।
ਨਹੀਂ ਜੀ, ਕੁੜੀਆਂ ਤਾਂ ਅੱਜ ਮੂੰਹ ਵਾਲਾ ਪੋਚਾ ਲਵਾਉਣਾ, ਆਹ ਵਾਲਾ ਪੋਚਾ ਤਾਂ ਨਹੀਂ। ਅੱਜ ਮੈਂ ਕਰਾਉਣਾ ਹੈ ਹਾਈਡਰਾ ਫੇਸ਼ੀਅਲ। ਹਾਂਜੀ ਹਾਂਜੀ, YouTube family, ਕਿਵੇਂ ਹੋ ਤੁਸੀਂ ਸਾਰੇ? ਤੇ ਰਾਤੀ ਵਲੌਗ the and ਨਹੀਂ ਹੋ ਸਕਿਆ, ਤੇ ਬਾਕੀ ਮੈਂ ਸੋਚਿਆ ਹੁਣ ਵਲੌਗ the and ਕਰਦੇ ਆ। ਅਗਲੇ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਨੈਕਸਟ ਜਿਹੜੀ ਮਾਰਨਿੰਗ ਹੋ ਚੁੱਕੀ ਆ, ਤੇ ਅੱਜ ਚੱਲ ਰਿਹਾ ਝਾੜੂ। ਝਾੜੂ ਇੱਕ ਹੱਥ ਨਾਲ ਚੱਲ ਰਿਹਾ ਝਾੜੂ ਤੇ ਦੂਜੇ ਹੱਥ ਨਾਲ ਅਸੀਂ ਕਰ ਰਹੇ ਵਲੌਗਿੰਗ। ਤੇ ਹੋਰ ਬਾਕੀ ਅਸੀਂ ਸਿਰ ਸੁਰ, ਕੱਲ ਮੈਂ ਸਿਰ ਨਹਾਤੀ ਸੀ, ਅੱਜ ਸਪਾ ਕਰਨਾ, ਇਸ ਕਰਕੇ ਮੈਂ ਸਿਰ ਚੰਗੀ ਤਰ੍ਹਾਂ ਢੱਕਿਆ ਹੋਇਆ ਵੀ ਮੇਰੇ ਸਿਰ 'ਚ ਧੂੜ ਮਿੱਟੀ ਨਾ ਚਲੀ ਜਾਵੇ। ਅੱਜ ਸਪਾ ਕਰਾਂਗੇ, ਇੱਕ ਮੈਂ ਹਾਈਡਰਾ ਫੇਸ਼ੀਅਲ ਕਰਨਾ ਹੈ, ਤੇ ਫਿਰ ਤੁਸੀਂ ਦੱਸਿਓ ਮੇਰਾ ਫੇਸ ਦਾ ਕਿੰਨਾ ਕੁ ਫਰਕ ਪਿਆ ਹਾਈਡਰਾ ਫੇਸ਼ੀਅਲ ਕਰਕੇ, ਮੈਂ ਤੁਹਾਨੂੰ ਦਿਖਾਉਂਗੀ। ਅੱਜ ਇਹੀ ਕੰਮ ਕਰਨੇ ਬਸ, ਕੁੜੀਆਂ ਦੀ ਵੇਟ ਕਰਦੀ ਪਈ ਆ। ਅੱਜ ਕੱਲ ਦੋ ਤਰੀਕ ਦਾ ਅਮਨ ਦੇ ਕਜ਼ਨ ਬ੍ਰਦਰ ਦੀ ਮੈਰਿਜ ਆ। ਔਰ ਅੱਜ ਕੁੜੀਆਂ ਲਾਉਣਗੀਆਂ ਮਹਿੰਦੀ, ਇੱਕ ਦੂਜੇ ਨੂੰ ਮਹਿੰਦੀ ਮੁੰਦੀ ਲਾਉਣਗੀਆਂ, ਤੇ ਫਿਰ ਬਾਕੀ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ ਕੀ ਅੱਜ ਕੱਲ ਚੱਲਦਾ, ਅੱਜ ਕੀ ਕੁਛ ਚੱਲੂਗਾ। ਅੱਜ ਭੂਆ ਜੀ ਦਾ ਵੀ ਫੋਨ ਆਇਆ ਸੀ, ਉਹ ਵੀ ਕਹਿ ਰਿਹਾ ਸੀ ਸਾਡੇ ਕੋਲ ਆਓ, ਤੇ ਜੇ ਟਾਈਮ ਨਿਕਲਿਆ ਤੇ ਅੱਜ ਭੂਆ ਜੀ ਕੋਲ ਵੀ ਜਾਣਾ ਹੈ। ਸੋ ਇਹ ਸਾਰੇ ਕੰਮ ਅੱਜ ਦੇ। ਖੁਸ਼ ਉੱਥੇ ਹੀ ਆ, ਤੇ ਖੁਸ਼ ਦੇ ਪਾਪਾ ਅੱਜ ਗਏ ਹੋਏ ਆ ਮੱਕੀ ਨੂੰ ਪਾਣੀ ਲਵਾਉਣ, ਤੇ ਉਹ ਉੱਥੇ ਬਿਜ਼ੀ ਰਹਿਣਗੇ। ਬਾਕੀ YouTube family, ਇੱਕ ਹੋਰ ਮੋਸਟ ਇੰਪੋਰਟੈਂਟ ਜਿਹੜੀ ਤੁਹਾਨੂੰ ਅਸੀਂ ਅਪਡੇਟ ਦਿੰਨੇ ਆ, ਅੱਜ ਮੇ ਬੀ ਅਮਨ ਜਿਹੜੀ ਉਹਨੂੰ ਪੂਰਾ ਕੱਲ ਇੱਕ ਸਾਲ ਹੋ ਗਿਆ ਇਹਨੂੰ, ਤੇ ਹੋ ਸਕਦਾ ਉਹ ਹੁਣ ਆਪਣਾ ਅੱਜ ਉਹਦਾ ਲਾਸਟ ਡੇ ਹੀ ਹੋਵੇ, ਇਸ ਤੋਂ ਬਾਅਦ ਆਊਗੀ ਵੀ ਸ਼ਾਇਦ, ਪਰ ਮੇਰਾ ਇਰਾਦਾ ਹੈ ਅੱਜ ਉਹਦੀ ਵਿਦਾਇਗੀ ਪਾਰਟੀ ਜਿਹੜੀ ਉਹ ਕਰ ਦਈਏ। ਤੇ ਅੱਜ ਅਸੀਂ ਪਕੌੜੇ ਸ਼ਕੌੜੇ ਕੱਟਾਂਗੇ, ਉਹਦੇ ਫੇਵਰਟ ਪਕੌੜੇ ਅਸੀਂ ਜਿਹੜੇ ਉਹਨੂੰ ਬਹੁਤ ਪਸੰਦ ਆ ਉਹ ਬਣਾਵਾਂਗੇ ਤੇ ਉਹਨੂੰ ਪਾਰਟੀ ਦੇਵਾਂਗੇ ਤੇ ਇੱਕ ਪਿਆਰਾ ਜਿਹਾ ਗਿਫਟ। ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਉਹ ਵੀ ਆਪਾਂ ਉਹ ਕੱਲ ਦੇ ਵਲੌਗ 'ਚ ਆਊਗਾ, ਬਣਾਵਾਂਗੇ ਤਾਂ ਅੱਜ, ਪਰ ਵਲੌਗ ਉਹ ਕੱਲ ਨੂੰ ਅਪਲੋਡ ਕਰਾਂਗੇ।
ਤੇ ਅੱਜ ਦੀ ਅਪਡੇਟ ਇੰਨੀ ਆ। ਬਾਕੀ ਤੁਹਾਨੂੰ ਸਾਡੇ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਆ? ਵਧੀਆ ਲੱਗਦੇ ਆ ਲਾਈਕ ਕਰ ਦਿਆ ਕਰੋ, ਜ਼ਿਆਦਾ ਵਧੀਆ ਲੱਗਦੇ ਆ ਕਮੈਂਟ ਵੀ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਦੱਬ ਕੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਇੱਥੇ ਹੀ ਦਿਓ ਮੈਨੂੰ ਇਜਾਜ਼ਤ, ਮਿਲਦੇ ਆ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ।